ਕੈਲੀਫੋਰਨੀਆ ਸੂਬਾ, ਜੋ ਪ੍ਰਵਾਸੀਆਂ ਵਿਰੋਧੀ ਨੀਤੀਆਂ ਦਾ ਹਮੇਸ਼ਾ ਵਿਰੋਧ ਕਰਦਾ ਆਇਆ ਹੈ ਅਤੇ ਡਟ ਕੇ ਟਰੰਪ ਸਰਕਾਰ ਦਾ ਸਾਹਮਣਾ ਕਰਦਾ ਰਿਹਾ ਹੈ, ਅਤੇ ਹੁਣ ਇਸ ਸੂਬੇ ਨੇ ਆਪਣੇ ਪ੍ਰਵਾਸੀ street vendors ਯਾਨੀ ਕਿ ਸੜਕਾਂ ਤੇ ਦੁਕਾਨਾਂ ਲਗਾਉਣ ਵਾਲੇ ਪ੍ਰਵਾਸੀਆਂ ਨੂੰ ਫੈਡਰਲ ਏਜੰਸੀਆਂ ਦੇ ਹੱਥਾਂ ਵਿੱਚ ਆਉਣ ਤੋਂ ਬਚਾਇਆ ਹੈ, ਜਿਸ ਦੇ ਲਈ ਹੁਣ ਇੱਕ ਨਵਾਂ ਬਿੱਲ ਵੀ ਪਾਸ ਕੀਤਾ ਗਿਆ ਹੈ, ਜੋ ਪ੍ਰਵਾਸੀਆਂ ਦੇ ਹਿੱਤ ਵਿੱਚ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਸਖਤ ਇਮੀਗ੍ਰੇਸ਼ਨ ਨੀਤੀ ਦੇ ਨਾਲ ਲੜਨ ਦੇ ਲਈ ਕੈਲੀਫੋਰਨੀਆ ਨੇ ਨਵਾਂ ਕਦਮ ਚੁੱਕਿਆ ਹੈ। ਕੈਲੀਫੋਰਨੀਆ ਦੇ ਗਵਰਨਰ Gavin Newsom ਨੇ 8 ਅਕਤੂਬਰ ਨੂੰ ਸੈਨੇਟ ਬਿੱਲ 635 ਨੂੰ, ਜਿਸ ਨੂੰ ਕਿ Street Vendor Business Protection Act ਵੀ ਕਿਹਾ ਜਾਂਦਾ ਹੈ, ਉਸ ਨੂੰ ਕਾਨੂੰਨ ਦਾ ਰੂਪ ਦੇ ਦਿੱਤਾ ਹੈ। ਇਹ ਬਿੱਲ street vendors ਦੇ ਵੱਲੋਂ local permitting ਪ੍ਰੋਸੈਸਸ ਦੇ ਦੌਰਾਨ ਦਿੱਤੀ ਜਾਣ ਵਾਲੀ ਨਿੱਜੀ ਜਾਣਕਾਰੀ, ਜਿਵੇਂ ਕਿ ਇਮੀਗ੍ਰੇਸ਼ਨ ਸਟੇਟਸ, ਫਿੰਗਰਪ੍ਰਿੰਟਸ ਅਤੇ ਹੋਰ ਸੰਵੇਦਨਸ਼ੀਲ ਡੇਟਾ ਨੂੰ ਫੈਡਰਲ ਇਮੀਗ੍ਰੇਸ਼ਨ ਏਜੰਸੀਆਂ, ਖਾਸ ਕਰਕੇ ICE ਦੇ ਨਾਲ ਸਾਂਝਾ ਕਰਨ ਤੋਂ ਰੋਕਦਾ ਹੈ। ਡੈਮੋਕ੍ਰੈਟਿਕ ਸੈਨੇਟਰ ਮਾਰੀਆ ਅਲੀਨਾ ਡੁਰਾਜ਼ੋ ਵੱਲੋਂ ਪੇਸ਼ ਕੀਤੇ ਗਏ ਇਸ ਬਿੱਲ ਨੂੰ ਨਿਊਜ਼ਮ ਨੇ ਕੈਲੀਫੋਰਨੀਆ ਦੇ ਇਮੀਗ੍ਰੈਂਟ ਪਰਿਵਾਰਾਂ ਨੂੰ ਰੱਖਿਆ ਦੇਣ ਵਾਲੇ ਕਦਮ ਦੇ ਵਜੋਂ ਦੇਖਿਆ ਹੈ। ਇਹ ਕਾਨੂੰਨ 1 ਜਨਵਰੀ 2026 ਤੋਂ ਲਾਗੂ ਹੋਵੇਗਾ ਤੇ street vendors ਨੂੰ ਬਿਨਾਂ ਡਰ ਦੇ ਕੰਮ ਕਰਨ ਦੀ ਪੂਰੀ-ਪੂਰੀ ਆਜ਼ਾਦੀ ਦੇਵੇਗਾ। ਡੁਰਾਜ਼ੋ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਅਸੀਂ ਇਸ ਬਿੱਲ ਰਾਹੀਂ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਮਿਹਨਤੀ ਮਜ਼ਦੂਰ ਆਪਣੇ ਵਪਾਰ ਨੂੰ ਬਿਨਾਂ ਕਿਸੇ ਡਰ ਦੇ ਆਸਾਨੀ ਦੇ ਨਾਲ ਚਲਾ ਸਕਣ। ਉਹਨਾਂ ਦੀ ਨਿੱਜੀ ਜਾਣਕਾਰੀ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਨਹੀਂ ਦਿੱਤੀ ਜਾਵੇਗੀ। ਇਹ ਕਾਨੂੰਨ ਕੈਲੀਫੋਰਨੀਆ ਦੇ ਪ੍ਰਵਾਸੀ ਪਰਿਵਾਰਾਂ ਦੀ ਸੁਰੱਖਿਆ, ਛੋਟੇ ਵਪਾਰੀਆਂ ਨੂੰ ਸਮਰਥਨ ਅਤੇ ਸੀਮਿਤ ਸਟੇਟ ਰਿਸੋਰਸਿਸ ਨੂੰ ਫੈਡਰਲ ਇਮੀਗ੍ਰੇਸ਼ਨ ਇਨਫੋਰਸਮੈਂਟ ਦੇ ਲਈ ਨਾ ਵਰਤਣ ਦੀ ਸਹੂਲਤ ਦਿੰਦਾ ਹੈ। ਇਹ ਬਿੱਲ ਟਰੰਪ ਪ੍ਰਸ਼ਾਸਨ ਦੇ ਵਧਦੇ deportation raids ਦੇ ਵਿੱਚ street vendors ਨੂੰ ਨਿਸ਼ਾਨਾ ਬਣਨ ਤੋਂ ਬਚਾਉਣ ਦਾ ਇੱਕ ਵੱਡਾ ਕਦਮ ਹੈ, ਜਿੱਥੇ ਲੋਕਲ ਪਰਮਿਟ ਪ੍ਰੋਸੈਸ ਦੇ ਵਿੱਚ ਦਿੱਤੀ ਜਾਣ ਵਾਲੀ ਜਾਣਕਾਰੀ ਨੂੰ ICE ਦੇ ਵੱਲੋਂ ਵਰਤਿਆ ਜਾਂਦਾ ਰਿਹਾ ਹੈ। ਇਸ ਬਿੱਲ ਦੇ ਵਿੱਚ ਰੇਹੜੀ ਫੜ੍ਹੀ ਲਗਾਉਣ ਵਾਲੇ ਪ੍ਰਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ, ਜੋ ਸਭ ਤੋਂ ਪਹਿਲਾਂ ICE ਦੇ ਨਿਸ਼ਾਨੇ ਤੇ ਆਉਂਦੇ ਨੇ। ਇਹ ਬਿੱਲ ਅਜਿਹੇ ਪ੍ਰਵਾਸੀ ਮਜ਼ਦੂਰਾਂ ਨੂੰ ਆਪਣੀ ਨਿੱਜੀ ਜਾਣਕਾਰੀ ICE ਵਰਗੀਆਂ ਫੈਡਰਲ ਏਜੰਸੀਆਂ ਨਾਲ ਸਾਂਝੀ ਕਰਨ ਤੋਂ ਬਚਾਉਂਦਾ ਹੈ। ਨਤੀਜੇ ਵਜੋਂ ਵੈਂਡਰਸ ਨੂੰ ਬਿਨਾਂ ਡਰ ਦੇ ਆਪਣਾ ਵਪਾਰ ਚਲਾਉਣ ਦਾ ਅਧਿਕਾਰ ਮਿਲੇਗਾ। ਇਹ ਬਿੱਲ ਨੂੰ 60 ਤੋਂ ਵੱਧ ਸੰਗਠਨਾਂ ਦਾ ਸਮਰਥਨ ਮਿਲਿਆ, ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ ਫੈਡਰੇਸ਼ਨ ਆਫ ਲੇਬਰ ਅਤੇ ਹੋਰ ਅਦਾਰੇ ਸ਼ਾਮਿਲ ਨੇ। ਇਹ ਬਿੱਲ ਟਰੰਪ ਦੇ ਦੂਜੇ ਟਰਮ ਦੌਰਾਨ ਵਧੀਆਂ ਇਮੀਗ੍ਰੇਸ਼ਨ ਛਾਪੇਮਾਰੀਆਂ ਦਾ ਜਵਾਬ ਹੈ, ਜਿੱਥੇ ICE ਨੇ ਕੈਲੀਫੋਰਨੀਆ ਵਿੱਚ ਹਜ਼ਾਰਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ। ਸੜਕਾਂ ਤੇ ਆਪਣੀਆਂ ਦੁਕਾਨਾਂ ਲਗਾਉਣ ਵਾਲੇ ਪ੍ਰਵਾਸੀਆਂ ਨੂੰ ਵੱਡੇ ਪੱਧਰ ਤੇ ਗ੍ਰਿਫਤਾਰ ਕੀਤਾ ਗਿਆ। ਖਾਸ ਕਰਕੇ ਲੈਟਿਨ ਅਮਰੀਕੀ ਅਤੇ ਏਸ਼ੀਆਈ ਭਾਈਚਾਰਿਆਂ ਨੂੰ ਸਭ ਤੋਂ ਵੱਧ ਨਿਸ਼ਾਨਾ ਬਣਾਇਆ ਗਿਆ।
ਇਹ ਬਿੱਲ ਨਿਊਜ਼ਮ ਦੇ ਹੋਰ ਇਮੀਗ੍ਰੇਸ਼ਨ ਵਿਰੋਧੀ ਕਾਨੂੰਨਾਂ ਦਾ ਹਿੱਸਾ ਹੈ। ਇਸ ਤੋਂ ਪਹਿਲਾਂ ਕੈਲੀਫੋਰਨੀਆ ਫੈਡਰਲ ਏਜੰਸੀਆਂ ਨੂੰ ਪ੍ਰਵਾਸੀਆਂ ਤੱਕ ਪਹੁੰਚਣ ਤੋਂ ਰੋਕਣ ਦੇ ਲਈ ਕਈ ਕਾਨੂੰਨ ਪਾਸ ਕਰ ਚੁੱਕਿਆ ਹੈ। ICE ਏਜੰਟਾਂ ਨੂੰ ਮਾਸਕ ਪਹਿਨਣ ਤੋਂ ਰੋਕਣ ਵਾਲਾ ਬਿੱਲ, ਸਕੂਲਾਂ ਤੇ ਹਸਪਤਾਲਾਂ ਵਿੱਚ ਛਾਪੇਮਾਰੀਆਂ ਨੂੰ ਰੋਕਣ ਵਾਲਾ ਅਤੇ ਸਕੂਲਾਂ ਨੂੰ ਇਮੀਗ੍ਰੇਸ਼ਨ ਅਫਸਰਾਂ ਦੇ ਆਉਣ ਬਾਰੇ ਪਰਿਵਾਰਾਂ ਨੂੰ ਇਤਲਾਹ ਦੇਣ ਵਾਲਾ ਕਾਨੂੰਨ ਸ਼ਾਮਿਲ ਹੈ। ਮੌਜੂਦਾ ਇਹ ਕਾਨੂੰਨ ਕੈਲੀਫੋਰਨੀਆ ਦੇ ਲਗਭਗ 50,000 street vendors ਦੇ ਲਈ ਵੱਡੀ ਰਾਹਤ ਹੈ, ਜੋ ਅਕਸਰ ਪ੍ਰਵਾਸੀ ਹੀ ਹੁੰਦੇ ਨੇ ਤੇ ਸਥਾਨਕ ਅਰਥਚਾਰੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਇਸ ਬਿੱਲ ਦੇ ਪਾਸ ਹੋਣ ਨਾਲ ਕੈਲੀਫੋਰਨੀਆ ਦੇ ਪ੍ਰਵਾਸੀਆਂ ਨੇ ਨਿਊਜ਼ਮ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਹੁਣ ਉਹ ਬਿਨਾਂ ਕਿਸੇ ਡਰ ਦੇ ਆਪਣਾ ਕਾਰੋਬਾਰ ਚਲਾ ਸਕਦੇ ਨੇ। ਇੱਥੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਕੈਲੀਫੋਰਨੀਆ ਦੇ ਗਵਰਨਰ Gavin Newsom ਪ੍ਰਵਾਸੀਆਂ ਲਈ ਕਿਸੇ ਰੱਬ ਵਰਗੇ ਆਸਰੇ ਤੋਂ ਘੱਟ ਨਹੀਂ, ਜੋ ਹਰ ਹੀਲੇ ਪ੍ਰਵਾਸੀਆਂ ਨੂੰ ਟਰੰਪ ਸਰਕਾਰ ਦੀ ਬੇਰਹਿਮੀ ਤੋਂ ਬਚਾਉਣਾ ਚਾਹੁੰਦੇ ਨੇ।